ਸਰ, ਕੱਲ੍ਹ ਤਾਂ ਤੁਸੀਂ ਸੂਟ ਸੂਟ ਫੜੇ, ਕਾਫੀ ਕੁਝ ਫੜਿਆ, ਅੱਜ ਕਿਵੇਂ ਇਲੈਕਸ਼ਨ ਚੱਲ ਰਹੀ ਹੈ? ਪਹਿਲਾਂ ਸਵੇਰੇ sheetal ਅੰਗੁਰਾਲ ਨੇ ਇੱਕ ਬਾਹਰੋਂ ਬੰਦਾ ਫੜਿਆ, ਤੁਸੀਂ ਅੱਜ ਘੁੰਮ ਰਹੇ ਹੋ, ਕਿਹੋ ਜਿਹੀ ਚੱਲ ਰਹੀ ਹੈ?
ਇੱਦਾਂ ਹੈ ਕਿ ਇਹ ਕੋਈ ਇਲੈਕਸ਼ਨ ਸਹੀ ਮਾਇਨਿਆਂ ਦੇ ਵਿੱਚ ਚੋਣ ਜਿਹੜੀ ਹੈ ਨਹੀਂ ਹੋ ਰਹੀ। ਅਸਲ ਦੇ ਵਿੱਚ ਇੱਥੇ ਪੈਸੇ ਦਾ ਜ਼ੋਰ ਅਜ਼ਮਾਈ ਦਾ, ਪੁਲਿਸ ਦਾ, ਸਰਕਾਰੀ ਤੰਤਰ ਦਾ ਬੋਲਬਾਲਾ ਹੋ ਗਿਆ। ਜਿਹੜਾ ਪਹਿਲਾ ਇਲੈਕਸ਼ਨ ਹੁਣੇ ਮੇਰਾ ਹੋ ਕੇ ਹਟਿਆ, ਜਿਹਦੇ 'ਚ ਮੈਂ ਐਮਪੀ ਬਣਿਆ, ਉਦੋਂ ਇਲੈਕਸ਼ਨ ਕਮਿਸ਼ਨ ਦਾ ਕੰਟਰੋਲ ਸੀਗਾ, ਪੂਰੇ ਦੇਸ਼ ਵਿੱਚ ਇਲੈਕਸ਼ਨ ਹੋ ਰਹੀ ਸੀ, ਇਸ ਕਰਕੇ ਪੁਲਿਸ ਕੁਝ ਕਰ ਨਹੀਂ ਸੀ ਪਾ ਰਹੀ, ਸਰਕਾਰ ਕੁਝ ਕਰ ਨਹੀਂ ਸੀ ਪਾ ਰਹੀ। ਤੇ ਉਦੋਂ ਇੱਥੇ Aam Aadmi Party ਨੂੰ ਪੰਦਰਾਂ ਹਜ਼ਾਰ ਵੋਟ ਮਿਲੀ ਹੈ। ਤੇ ਆਹ ਹੁਣ ਇਲੈਕਸ਼ਨ ਆਇਆ, ਇਹਦੇ ਵਿੱਚ ਟੋਟਲੀ ਪੁਲਿਸ ਨੇ ਕੰਟਰੋਲ ਕਰ ਲਿਆ ਹਰ ਚੀਜ਼ ਨੂੰ, ਬਾਹਰੋਂ ਲੋਕਾਂ ਨੇ ਆ ਕੇ ਕੰਟਰੋਲ ਕਰ ਲਿਆ, ਬੜੀਆਂ ਬੜੀਆਂ ਗੱਡੀਆਂ ਪੈਸੇ ਚੱਕ ਕੇ ਰਾਤ ਸਾਰੇ ਘੁੰਮਦੀਆਂ ਰਹੀਆਂ ਤੇ ਹਰ ਬੰਦੇ ਨੂੰ ਪੈਸੇ ਦਿੱਤੇ ਗਏ। ਗੁਰਦੁਆਰੇ ਗੁਰਦੁਆਰਿਆਂ ਨੂੰ ਵੀ ਪੰਜ ਪੰਜ ਲੱਖ ਆਫਰ ਕੀਤਾ ਗਿਆ। ਏਸੀ ਤੋਂ ਲੈ ਕੇ ਸੂਟ ਤੱਕ ਹਰ ਚੀਜ਼ ਇੱਥੇ ਪ੍ਰੋਵਾਈਡ ਕਰਾਈ ਜਾ ਰਹੀ ਹੈ। ਪਹਿਲਾਂ ਜਿਹੜੇ ਇਨਕਲਾਬ ਕਹਿੰਦੇ ਸੀ, ਉਹ ਹੁਣ ਇਨਕਲਾਬ ਦਾ ਨਾਅਰਾ ਬਦਲ ਗਿਆ ਤੇ ਹੁਣ ਉਹ ਉਹ ਕੰਮ ਕਰਨ ਲੱਗ ਗਏ ਜਿਹੜੇ ਪਿਛਲੀਆਂ ਪੋਲੀਟੀਕਲ ਪਾਰਟੀਆਂ ਨੇ ਕਦੇ ਕੀਤੇ ਨਹੀਂ। ਇੰਨੇ ਮਾੜੇ ਕੰਮ, ਇੱਥੋਂ ਤੱਕ ਕਿ ਇੱਕ ਗੈਂਗਸਟਰ ਨੂੰ ਜਿਹਨੇ ਤਿੰਨ ਕਤਲ ਕੀਤੇ ਹੋਏ ਹੈ, ਉਹਨੂੰ ਛੁਡਾ ਕੇ ਇੱਥੇ ਡਰਾਉਣ ਵਾਸਤੇ ਲਿਆਏ।
ਕਮਿਸ਼ਨਰ ਦਫ਼ਤਰ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਬੈਠੇ ਆ, ਤੁਸੀਂ ਵੀ ਵੱਖ-ਵੱਖ ਥਾਈਂ ਜਾ ਰਹੇ ਹੋ, ਕੋਈ ਗੁੰਡਾਗਰਦੀ ਦੀ ਜਾਂ ਕੋਈ ਸ਼ਿਕਾਇਤ ਤੁਹਾਡੇ ਤੱਕ ਪਹੁੰਚ?
ਬਹੁਤ ਭਾਰੀ ਦਹਿਸ਼ਤ ਹੈ ਪੁਲਿਸ ਦੀ ਤੇ ਗੈਂਗਸਟਰ ਦੀ ਤੇ ਸਰਕਾਰ ਦੀ। ਤਾਂ ਇਲੈਕਸ਼ਨ ਕੋਡ ਲੱਗਿਆ ਹੋਇਆ, ਲੇਕਿਨ ਨੀਲੇ ਕਾਰਡ ਬਣਾ ਰਹੇ। ਸੋ ਮੈਂ ਅਸੀਂ ਕਿਹਾ ਵੀ ਚੱਲ ਠੀਕ ਹੈ, ਲੋਕਾਂ ਨੂੰ ਦੇ ਰਹੇ। ਰਾਤ ਅਸੀਂ ਕਿੰਨੇ ਹੀ ਸੂਟ ਫੜ ਲਏ, ਕਿੰਨੇ ਹੀ ਪੈਸੇ ਫੜ ਲਏ, ਕਿੰਨੀ ਸ਼ਰਾਬ ਫੜੀ ਹੈ, ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ। ਅਸਲੀਅਤ ਇਹ ਹੈ ਕਿ ਇੱਕ ਬਹੁਤ ਵੱਡਾ ਖੇਮਾ ਔਰਗੇਨਾਈਜ਼ ਹੋ ਚੁੱਕਿਆ ਮੁੱਖ ਮੰਤਰੀ ਨੂੰ ਉਤਾਰਨ ਵਾਸਤੇ, ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਮਹੀਨੇ ਦੋ ਮਹੀਨਿਆਂ 'ਚ ਕੋਈ ਤੁਹਾਨੂੰ ਨਵੀਂ ਖਬਰ ਮਿਲ ਜੇਗੀ।
ਕਹਿੰਦੇ ਕਿ ਪਹਿਲਾਂ ਪ੍ਰਧਾਨਗੀ ਤੋਂ ਵੀ ਲਾਹਿਆ ਜਾ ਸਕਦਾ, ਕਿਉਂਕਿ ਹੁਣ ਪ੍ਰਧਾਨਗੀ ਤੇ ਮੁੱਖ ਮੰਤਰੀਸ਼ਿਪ ਦੋਨੇ ਹੀ Bhagwant Maan ਦੇ ਕੋਲੇ ਆ। ਕਹਿੰਦੇ ਕਿ ਪਹਿਲਾਂ ਪ੍ਰਧਾਨਗੀ ਵੀ ਲਈ ਜਾ ਸਕਦੀ।
ਰਹਿਣਾ ਹੀ ਕੁਛ ਨਹੀਂ ਇਹਦੇ ਕੋਲ, ਕੁਛ ਵੀ ਨਹੀਂ ਰਹਿਣਾ ਬਾਈ ਕੋਲ, ਸਿਰਫ ਉਹੀ ਸ਼ਰਾਬ ਪੱਲੇ ਰਹਿ ਜਾਣੀ, ਹੋਰ ਕੁਛ ਨਹੀਂ। ਹੌਲੀ ਹੌਲੀ ਇਹਨਾਂ ਦੇ ਸਾਰਿਆਂ ਦੇ ਐਸੇ ਪੋਲ ਖੁੱਲ੍ਹਣੇ ਹੈ ਕਿ ਇਹ ਘੁੰਮਣ ਜੋਗੇ ਰਹਿਣੇ ਹੀ ਨਹੀਂ ਨਾਲ। ਤਾਂ ਹੁਣ ਤੁਸੀਂ ਇੱਥੇ ਵੀ ਦੇਖ ਲਓ, ਕਟਾਰੂ ਚੱਕ ਕੇ ਆ ਜਿੰਨੇ ਵੀ ਮੰਤਰੀ ਇਹਨਾਂ ਦੇ ਹੈਗੇ ਆ, ਉਹ ਘੁੰਮੇ ਨਹੀਂ ਸੀ ਸਕਦੇ, ਹਾਲਾਤ ਹੀ ਨਹੀਂ ਰਹੇ। Aam Aadmi Party ਜਿਨ੍ਹਾਂ ਸਿਧਾਂਤਾਂ ਨੂੰ ਲੈ ਕੇ ਆਈ ਸੀ, ਉਹ ਸਿਧਾਂਤ ਇਹਨਾਂ ਨੇ ਛਿੱਕੇ ਟੰਗ ਤੇ ਹੈ।
ਜਲੰਧਰ ਜਿਮਨੀ ਚੋਣ ਦੀ ਇਲੈਕਸ਼ਨ ਜਿਹੜੀ ਆ ਚੱਲ ਰਹੀ ਹੈ, VOTING ਅੱਜ ਚੱਲ ਰਹੀ ਹੈ। ਮੇਰੇ ਨਾਲ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਨੇ, ਗੱਲਬਾਤ ਕਰਦੇ ਹਾਂ, ਐਮਪੀ ਵੀ ਨੇ। ਸਰ, ਕੱਲ੍ਹ ਤਾਂ ਤੁਸੀਂ ਸੂਟ ਸੂਟ ਫੜੇ, ਕਾਫੀ ਕੁਝ ਫੜਿਆ, ਅੱਜ ਕਿਵੇਂ ਇਲੈਕਸ਼ਨ ਚੱਲ ਰਹੀ ਹੈ? ਪਹਿਲਾਂ ਸਵੇਰੇ sheetal ਅੰਗੁਰਾਲ ਨੇ ਇੱਕ ਬਾਹਰੋਂ ਬੰਦਾ ਫੜਿਆ, ਤੁਸੀਂ ਅੱਜ ਘੁੰਮ ਰਹੇ ਹੋ, ਕਿਹੋ ਜਿਹੀ ਚੱਲ ਰਹੀ ਇਲੈਕਸ਼ਨ?
ਇੱਦਾਂ ਹੈ ਕਿ ਇਹ ਕੋਈ ਇਲੈਕਸ਼ਨ ਸਹੀ ਮਾਇਨਿਆਂ ਦੇ ਵਿੱਚ ਚੋਣ ਜਿਹੜੀ ਹੈ ਨਹੀਂ ਹੋ ਰਹੀ। ਅਸਲ ਦੇ ਵਿੱਚ ਇੱਥੇ ਪੈਸੇ ਦਾ ਜ਼ੋਰ ਅਜ਼ਮਾਈ ਦਾ, ਪੁਲਿਸ ਦਾ, ਸਰਕਾਰੀ ਤੰਤਰ ਦਾ ਬੋਲਬਾਲਾ ਹੋ ਗਿਆ।
ਜਿਹੜਾ ਪਹਿਲਾ ਇਲੈਕਸ਼ਨ ਹੁਣੇ ਮੇਰਾ ਹੋ ਕੇ ਹਟਿਆ, ਜਿਹਦੇ 'ਚ ਮੈਂ ਐਮਪੀ ਬਣਿਆ, ਉਦੋਂ ਇਲੈਕਸ਼ਨ ਕਮਿਸ਼ਨ ਦਾ ਕੰਟਰੋਲ ਸੀਗਾ, ਪੂਰੇ ਦੇਸ਼ ਵਿੱਚ ਇਲੈਕਸ਼ਨ ਹੋ ਰਹੀ ਸੀ, ਇਸ ਕਰਕੇ ਪੁਲਿਸ ਕੁਝ ਕਰ ਨਹੀਂ ਸੀ ਪਾ ਰਹੀ, ਸਰਕਾਰ ਕੁਝ ਕਰ ਨਹੀਂ ਸੀ ਪਾ ਰਹੀ। ਅਤੇ ਉਦੋਂ ਇੱਥੇ Aam Aadmi Party ਨੂੰ ਪੰਦਰਾਂ ਹਜ਼ਾਰ ਵੋਟ ਮਿਲੀ ਹੈ। ਅਤੇ ਆਹ ਹੁਣ ਇਲੈਕਸ਼ਨ ਆਇਆ, ਇਹਦੇ ਵਿੱਚ ਟੋਟਲੀ ਪੁਲਿਸ ਨੇ ਕੰਟਰੋਲ ਕਰ ਲਿਆ ਹਰ ਚੀਜ਼ ਨੂੰ, ਬਾਹਰੋਂ ਲੋਕਾਂ ਨੇ ਆ ਕੇ ਕੰਟਰੋਲ ਕਰ ਲਿਆ, ਬੜੀਆਂ ਬੜੀਆਂ ਗੱਡੀਆਂ ਪੈਸੇ ਚੱਕ ਕੇ ਰਾਤ ਸਾਰੇ ਘੁੰਮਦੀਆਂ ਰਹੀਆਂ ਅਤੇ ਹਰ ਬੰਦੇ ਨੂੰ ਪੈਸੇ ਦਿੱਤੇ ਗਏ। ਗੁਰਦੁਆਰੇ ਗੁਰਦੁਆਰਿਆਂ ਨੂੰ ਵੀ ਪੰਜ ਪੰਜ ਲੱਖ ਆਫਰ ਕੀਤਾ ਗਿਆ, ਉਹਨਾਂ ਨੇ ਲਿਆ ਨਹੀਂ। ਮੰਦਿਰਾਂ ਨੂੰ ਪੈਸੇ ਦਿੱਤੇ ਗਏ, ਮਸਜਿਦਾਂ ਨੂੰ ਪੈਸੇ ਦੇ ਤੇ, ਅਤੇ ਕੋਈ ਛੱਡਿਆ ਹੀ ਨਹੀਂ ਘਰ। ਅਤੇ ਏਸੀ ਤੋਂ ਲੈ ਕੇ ਸੂਟ ਤੱਕ ਹਰ ਚੀਜ਼ ਇੱਥੇ ਪ੍ਰੋਵਾਈਡ ਕਰਾਈ ਜਾ ਰਹੀ ਹੈ। ਸੋ ਇਹ ਇਲੈਕਸ਼ਨ ਅਲੱਗ ਤਰ੍ਹਾਂ ਦਾ ਹੈ, ਇਹਦੇ ਵਿੱਚ ਰਿਜ਼ਲਟ ਹੀ ਦੱਸੇਗਾ ਕਿਆ ਹੋਏਗਾ। ਲੇਕਿਨ ਮੈਂ ਫਿਰ ਵੀ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਜੀ ਤੁਸੀਂ ਪੈਸੇ 'ਤੇ ਨਾ ਵਿਕੋ, ਤੁਸੀਂ ਡਰ ਵਿੱਚ ਨਾ ਆਓ, ਕਿਉਂਕਿ ਇੱਕ ਨਾ ਇੱਕ ਦਿਨ ਲੋਕਾਂ ਨੂੰ ਜਾਗਣਾ ਪਏਗਾ ਕਿ ਜਿਹੜਾ ਇਹ ਤੰਤਰ ਪਹਿਲਾਂ ਜਿਹੜੇ ਇਨਕਲਾਬ ਕਹਿੰਦੇ ਸੀ, ਉਹ ਹੁਣ ਇਨਕਲਾਬ ਦਾ ਨਾਅਰਾ ਬਦਲ ਗਿਆ ਅਤੇ ਹੁਣ ਉਹ ਉਹ ਕੰਮ ਕਰਨ ਲੱਗ ਗਏ ਜਿਹੜੇ ਪਿਛਲੀਆਂ ਪੋਲੀਟੀਕਲ ਪਾਰਟੀਆਂ ਨੇ ਕਦੇ ਕੀਤੇ ਨਹੀਂ। ਇੰਨੇ ਮਾੜੇ ਕੰਮ, ਇੱਥੋਂ ਤੱਕ ਕਿ ਇੱਕ ਗੈਂਗਸਟਰ ਨੂੰ ਜਿਹਨੇ ਤਿੰਨ ਕਤਲ ਕੀਤੇ ਹੋਏ ਹੈ, ਉਹਨੂੰ ਛੁਡਾ ਕੇ ਇੱਥੇ ਡਰਾਉਣ ਵਾਸਤੇ ਲਿਆਏ। ਮੈਂ ਹੁਣੇ ਉਸੇ ਬਸਤੀ 'ਚੋਂ ਆਇਆ, ਮਿੱਠੂ ਬਸਤੀ 'ਚੋਂ। ਉਹਨਾਂ ਨੂੰ ਅਜੇ ਵੀ ਦਹਿਸ਼ਤ ਹੈ ਬੰਦਿਆਂ ਨੂੰ ਕਿ ਜੀ, ਹਾਲਾਂਕਿ ਉਹ ਬੰਦੇ ਨੂੰ ਵਾਪਸ ਮੋੜਤਾ ਹੈ, ਲੇਕਿਨ ਉਹ ਇੱਥੇ ਐਸਾ ਜਾਗ ਲਾ ਗਿਆ, ਪੱਚੀ ਮੁੰਡੇ ਦਬਕੇ ਮਾਰਦੇ ਫਿਰਦੇ ਆ।
ਅੱਛਾ,
ਸੋ ਅਜਿਹੀ ਹਾਲਤ ਇੱਥੇ ਇਲੈਕਸ਼ਨ ਦਾ, ਇਹੋ ਜਿਹੇ ਇਲੈ- ਹਾਲਤ 'ਚ ਅਸੀਂ ਇਲੈਕਸ਼ਨ ਲੜ ਰਹੇ, ਫਿਰ ਵੀ ਸਾਨੂੰ ਲੱਗ ਰਿਹਾ ਅਸੀਂ ਜਿੱਤਾਂਗੇ।
ਪੁਲਿਸ ਕਮਿਸ਼ਨਰ ਦਫ਼ਤਰ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਬੈਠੇ ਆ, ਤੁਸੀਂ ਵੀ ਵੱਖ-ਵੱਖ ਥਾਈਂ ਜਾ ਰਹੇ ਹੋ, ਕੋਈ ਗੁੰਡਾਗਰਦੀ ਦੀ ਜਾਂ ਕੋਈ ਸ਼ਿਕਾਇਤ ਤੁਹਾਡੇ ਤੱਕ ਪਹੁੰਚੀ ਤੁਹਾਡੇ ਵਰਕਰਾਂ ਦੁਆਰਾ?
ਨਹੀਂ, ਬਹੁਤ ਭਾਰੀ ਦਹਿਸ਼ਤ ਹੈ ਪੁਲਿਸ ਦੀ ਅਤੇ ਗੈਂਗਸਟਰ ਦੀ ਅਤੇ ਸਰਕਾਰ ਦੀ। ਤੁਸੀਂ ਦੇਖੋ, ਕੱਲ੍ਹ ਸਾਰਾ ਡੀ ਐਫ ਸੀ ਮਹਿਕਮਾ ਇੱਥੇ ਨੀਲੇ ਕਾਰਡ ਵੰਡਣ ਲਗਾਇਆ ਹੋਇਆ ਸੀ, ਤਾਂ ਇਲੈਕਸ਼ਨ ਕੋਡ ਲੱਗਿਆ ਹੋਇਆ, ਲੇਕਿਨ ਨੀਲੇ ਕਾਰਡ ਬਣਾ ਰਹੇ ਹੈ। ਸੋ ਮੈਂ ਅਸੀਂ ਕਿਹਾ ਵੀ ਚੱਲ ਠੀਕ ਹੈ, ਲੋਕਾਂ ਨੂੰ ਦੇ ਰਹੇ। ਰਾਤ ਅਸੀਂ ਕਿੰਨੇ ਹੀ ਸੂਟ ਫੜ ਲਏ, ਕਿੰਨੇ ਹੀ ਪੈਸੇ ਫੜ ਲਏ, ਕਿੰਨੀ ਸ਼ਰਾਬ ਫੜੀ ਹੈ, ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ ਸਿਰਫ। ਲੇਕਿਨ ਫਿਰ ਵੀ ਅਸੀਂ ਤਕੜੇ ਹੋ ਕੇ ਲੜ ਰਹੇ ਹਾਂ ਔਰ ਲੜਾਂਗੇ।
ਅੱਜ ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ? ਕਿਉਂਕਿ ਪਹਿਲਾਂ ਤਾਂ ਪੰਦਰਾਂ ਹਜ਼ਾਰ ਵੋਟ Aam Aadmi Party ਨੂੰ ਪਈ ਹੈ ਔਰ ਜਿਹੜੀ ਬੀਜੇਪੀ ਨੂੰ ਬਿਆਲੀ ਹਜ਼ਾਰ ਪਈ ਸੀ, ਤੁਹਾਨੂੰ ਚੁਤਾਲੀ ਹਜ਼ਾਰ। ਇਸ ਜ਼ਿਮਨੀ ਚੋਣ ਦੇ ਵਿੱਚ ਅੱਜ ਦੀਆਂ ਰਿਪੋਰਟਾਂ ਦੇ ਮੁਤਾਬਕ ਕਿਹਦੇ ਨਾਲ ਮੁਕਾਬਲਾ ਲੱਗਦਾ?
ਮੈਂ ਤੁਹਾਨੂੰ ਦੱਸਦਾ ਨਾ ਕਿ ਕਲੈਰਿਟੀ ਨਹੀਂ ਆ ਰਹੀ ਲੋਕਾਂ ਦੇ ਵਿੱਚੋਂ, ਕਿਉਂਕਿ ਲੋਕਾਂ ਦੇ ਵਿੱਚ ਡਰ ਹੈ, ਸਹਿਮ ਹੈ, ਲਾਲਚ ਦਿੱਤਾ ਇਹਨਾਂ ਲੋਕਾਂ ਨੇ, ਪੈਸੇ ਦੇਤੇ ਹੈ। ਉਹਦਾ ਕਿਆ ਰਿਜ਼ਲਟ ਆਏਗਾ ਉਸ ਦੇ ਬਾਰੇ ਮੈਂ ਨਹੀਂ ਕਹਿ ਸਕਦਾ, ਲੇਕਿਨ ਅਦਰਵਾਈਜ਼ ਕਾਂਗਰਸ ਪ੍ਰਤੀ ਹੰਗੂਰਾ ਹੈ ਅਤੇ ਕਾਂਗਰਸ ਵੱਡੇ ਪੱਧਰ 'ਤੇ ਜਿੱਤਣ ਜਾ ਰਹੀ ਹੈ। ਬਾਕੀ ਇਹ ਜਿਹੜੇ ਇਹਨਾਂ ਨੇ ਤੰਤਰ ਖੇਡੇ, ਇਹਦਾ ਕੋਈ ਅਦਰਵਾਈਜ਼ ਉਹ ਪ੍ਰਭਾਵ ਪੈ ਜੇ ਮੈਂ ਕਹਿ ਨਹੀਂ ਸਕਦਾ।
ਇੱਕ ਸ਼ੀਤਲ ਅੰਗੁਰਾਲ ਆਡੀਓ ਦੀ ਗੱਲ ਕਰਦੇ ਸੀ, ਤੁਸੀਂ ਵੀ ਮੰਗੀਆਂ ਕਿ ਤੂੰ ਨਹੀਂ ਜਾਰੀ ਕਰਨੀਆਂ ਤਾਂ ਮੈਨੂੰ ਦੇ ਦੇ, ਕੋਈ ਹੋਈ ਉੱਥੇ ਗੱਲਬਾਤ?
ਨਹੀਂ, ਮੇਰੀ ਤਾਂ ਉਹਦੇ ਨਾਲ ਕੋਈ ਗੱਲਬਾਤ ਨਹੀਂ। ਇਹ ਹੈ ਕਿ ਵੀ ਉਹ ਨਵਾਂ ਅਜੇ ਆਇਆ ਸੀ ਰਾਜਨੀਤੀ ਦੇ ਵਿੱਚ, ਇੰਨਾ ਭਾਰ ਲੱਤਾਂ ਚੱਲ ਨਹੀਂ ਸਕੀਆਂ ਜਿੰਨਾ ਪੈ ਗਿਆ ਸੀ, ਅਤੇ ਉਹਦੇ ਪਾਸ ਵਾਕਈ ਕਾਫੀ ਮਟੀਰੀਅਲ ਸੀ ਮੌਜੂਦਾ ਸਰਕਾਰ ਦੇ ਖਿਲਾਫ, ਉਹਨੂੰ ਉਹ ਜਾਰੀ ਕਰ ਦੇਣਾ ਚਾਹੀਦਾ ਸੀ, ਤਾਂ ਉਹਨੇ ਨਹੀਂ ਕੀਤਾ, ਉਹਦਾ ਜ਼ਿਆਦਾ ਨੁਕਸਾਨ ਹੈ।
ਇੱਕ ਇਹ ਵਕਾਰ ਦਾ ਸਵਾਲ ਸੀਟ ਬਣਾਈ ਜਾ ਰਹੀ ਹੈ, ਖਾਸ ਕਰਕੇ ਮੁੱਖ ਮੰਤਰੀ ਦੇ ਵੱਲੋਂ ਵੀ। ਇਹ ਕੀ ਲੱਗਦਾ ਕਿ ਅੰਦਰ ਖਾਤੇ ਜਿਹੜੀ ਮੁੱਖ ਮੰਤਰੀ ਦੇ ਖਿਲਾਫ ਬਗਾਵਤ ਹੈ, ਅਠਾਈ ਐਮਐਲਏ ਸੰਧਵਾਂ ਦੇ ਸਮੇਤ ਜਿਹੜੇ ਮੁੱਖ ਮੰਤਰੀ ਨੂੰ ਲਾਹੁਣ ਦੇ ਲਈ ਦਿੱਲੀ ਗਏ, ਉਹਦੇ ਕਰਕੇ ਵੀ ਮੁੱਖ ਮੰਤਰੀ ਨੇ ਵਕਾਰ ਦਾ ਸਵਾਲ ਬਣਾਈ ਹੋਈ ਹੈ ਸੀਟ?
ਮੁੱਖ ਮੰਤਰੀ ਨੂੰ ਲਾਹੁਣ ਵਾਸਤੇ ਅਠਾਈ ਗਏ ਹੈ, ਲੇਕਿਨ ਅਸਲੀਅਤ ਇਹ ਹੈ ਕਿ ਮੁੱਖ ਮੰਤਰੀ ਨਾਲ ਸਿਰਫ ਪੰਜ ਬੰਦੇ ਹੈ ਗਿਣਤੀ ਦੇ, ਬਾਕੀ ਸਾਰੇ ਉਹਦੇ ਉਲਟ ਹੈ, ਉਹਨੂੰ ਉਤਾਰਨਾ ਚਾਹੁੰਦੇ ਹੈ।
ਅੱਛਾ।
ਸਿਰਫ ਉਹ ਆਪਣੀ ਸੈਲੀਬ੍ਰਿਟੀ ਹੋ ਕੇ ਜੋ ਉਹਦੀ ਪਿਛਲੀ ਇਲੈਕਸ਼ਨ ਦੇ ਵਿੱਚ ਭੂਮਿਕਾ ਰਹੀ ਹੈ, ਜਿਹਦੇ ਵਿੱਚ ਉਹ ਜਿੱਤੇ ਹੈ, ਅਤੇ ਉਸ ਨੂੰ ਅਜੇ ਅੱਗੇ ਲਿਜਾਈ ਜਾ ਰਿਹਾ, ਲੋਕ ਅਜੇ ਉਹਨੂੰ ਹੱਥ ਪਾਉਣ ਤੋਂ ਡਰ ਰਹੇ ਹੈ। ਅਸਲੀਅਤ ਇਹ ਹੈ ਕਿ ਇੱਕ ਬਹੁਤ ਵੱਡਾ ਖੇਮਾ ਔਰਗੇਨਾਈਜ਼ ਹੋ ਚੁੱਕਿਆ ਮੁੱਖ ਮੰਤਰੀ ਨੂੰ ਉਤਾਰਨ ਵਾਸਤੇ, ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਮਹੀਨੇ ਦੋ ਮਹੀਨਿਆਂ 'ਚ ਕੋਈ ਤੁਹਾਨੂੰ ਨਵੀਂ ਖਬਰ ਮਿਲ ਜੇਗੀ।
ਕਹਿੰਦੇ ਕਿ ਪਹਿਲਾਂ ਪ੍ਰਧਾਨਗੀ ਤੋਂ ਵੀ ਲਾਹਿਆ ਜਾ ਸਕਦਾ, ਕਿਉਂਕਿ ਹੁਣ ਪ੍ਰਧਾਨਗੀ ਤੇ ਮੁੱਖ ਮੰਤਰੀਸ਼ਿਪ ਦੋਨੇ ਹੀ Bhagwant Maan ਦੇ ਕੋਲੇ ਆ। ਕਹਿੰਦੇ ਕਿ ਪਹਿਲਾਂ ਪ੍ਰਧਾਨਗੀ ਵੀ ਲਈ ਜਾ ਸਕਦੀ ਹੈ।
ਰਹਿਣਾ ਹੀ ਕੁਛ ਨਹੀਂ ਇਹਦੇ ਕੋਲ, ਕੁਛ ਵੀ ਨਹੀਂ ਰਹਿਣਾ ਬਾਈ ਕੋਲ, ਸਿਰਫ ਉਹੀ ਸ਼ਰਾਬ ਪੱਲੇ ਰਹਿ ਜਾਣੀ, ਹੋਰ ਕੁਛ ਨਹੀਂ।
ਇੱਕ ਜਿਸ ਤਰੀਕੇ ਦੇ ਨਾਲ ਬਲਕਾਰ ਸਿੰਘ ਨੂੰ ਲੱਭਦੇ ਦਿਖਾਈ ਦਿੱਤੇ ਸ਼ੀਤਲ ਅੰਗੁਰਾਲ, ਵਾਰ-ਵਾਰ ਪੁੱਛ ਰਹੇ ਸੀ, ਕਹਿੰਦੇ ਕਿ ਮੰਤਰੀ ਬਲਕਾਰ ਸਿੰਘ ਕਿੱਥੇ ਆ? ਉਹ ਕਰਤਾਰਪੁਰ 'ਚ ਤਾਂ ਨਜ਼ਰ ਆਏ, ਬਾਕੀ ਇਲਾਕਿਆਂ ਤੋਂ ਸੱਦੇ ਗਏ ਮੰਤਰੀ ਐਮਐਲਏ Aam Aadmi Party ਦੇ ਵੱਲੋਂ, ਪਰ ਨਾਲ ਦੇ ਹਲਕੇ ਕਰਤਾਰਪੁਰ ਤੋਂ ਮੰਤਰੀ ਬਲਕਾਰ ਸਿੰਘ ਨਜ਼ਰ ਹੀ ਨਹੀਂ ਆਏ।
ਹੌਲੀ ਹੌਲੀ ਇਹਨਾਂ ਦੇ ਸਾਰਿਆਂ ਦੇ ਐਸੇ ਪੋਲ ਖੁੱਲ੍ਹਣੇ ਹੈ ਕਿ ਇਹ ਘੁੰਮਣ ਜੋਗੇ ਰਹਿਣੇ ਹੀ ਨਹੀਂ ਨਾਲ। ਤਾਂ ਹੁਣ ਤੁਸੀਂ ਇੱਥੇ ਵੀ ਦੇਖ ਲਓ, ਕਟਾਰੂ ਚੱਕ ਕੇ ਆ ਜਿੰਨੇ ਵੀ ਮੰਤਰੀ ਇਹਨਾਂ ਦੇ ਹੈਗੇ ਆ, ਉਹ ਘੁੰਮੇ ਨਹੀਂ ਸੀ ਸਕਦੇ, ਹਾਲਾਤ ਹੀ ਨਹੀਂ ਰਹੇ। Aam Aadmi Party ਜਿਨ੍ਹਾਂ ਸਿਧਾਂਤਾਂ ਨੂੰ ਲੈ ਕੇ ਆਈ ਸੀ, ਉਹ ਸਿਧਾਂਤ ਇਹਨਾਂ ਨੇ ਛਿੱਕੇ ਟੰਗ ਤੇ ਹੈ। ਇਹ ਆਮ ਰਾਜਨੀਤਿਕ ਪਾਰਟੀਆਂ ਤੋਂ ਵੀ ਬਹੁਤ ਥੱਲੇ ਗਿਰ ਚੁੱਕੇ ਹੈ ਅਤੇ ਇਹ ਹਰ ਹੀਲਾ ਸਰਕਾਰ ਦੇ ਵਿੱਚ ਰਹਿਣ ਦਾ ਅਪਣਾ ਰਹੇ ਹੈ, ਚਾਹੇ ਬਾਈ ਹੁੱਕ ਔਰ ਕਰੁੱਕ, ਮਤਲਬ ਕਹਿੰਦੇ ਜੋ ਵੀ ਹੋ ਜੇ ਅਸੀਂ ਸਰਕਾਰ ਦਾ ਬੰਦਾ ਜਿਤਾਉਣਾ ਹੈ। ਸੋ ਇਹ ਚੀਜ਼ਾਂ ਜਿਹੜੀਆਂ ਅਲਟੀਮੇਟਲੀ ਇਹਨਾਂ ਨੂੰ ਬਹੁਤ ਨੁਕਸਾਨ ਕਰਨਗੀਆਂ ਆਉਣ ਵਾਲੇ ਸਮੇਂ ਦੇ ਵਿੱਚ।
ਇਹ ਕਿਵੇਂ ਦੇਖਦੇ ਹੋ ਕਿ ਦੋ ਸਾਲ ਸਵਾ ਦੋ ਸਾਲ ਪਹਿਲਾਂ ਵੋਟਾਂ ਹੋਈਆਂ, ਆਪ ਮੁਹਾਰੇ ਨਹੀਂ VOTING ਹੋ ਜਾਂਦੀ ਹੈ Aam Aadmi Party ਨੂੰ, ਤਾਂ ਹੁਣ ਇੱਕ ਆਮ ਜ਼ਿਮਨੀ ਚੋਣ ਜਿੱਤਣ ਵਾਸਤੇ ਇੰਨਾ ਜ਼ੋਰ ਲਾਉਣਾ ਪੈ ਰਿਹਾ ਸਰਕਾਰ ਨੂੰ?
ਇੱਦਾਂ ਹੈ ਕਿ ਉਦੋਂ ਤਾਂ ਭੇਡ ਚਾਲ 'ਚ ਵੋਟਾਂ ਪੈ ਗਈਆਂ, ਲੋਕ ਬਦਲਾਵ ਚਾਹੁੰਦੇ ਸੀ, ਬਦਲਾਵ ਦੇ ਨਾਮ 'ਤੇ ਵੋਟਾਂ ਪਾਤੀਆਂ, ਦੇਖਿਆ ਹੀ ਕੁਛ ਨਹੀਂ ਹੈ ਲੋਕਾਂ ਨੇ, ਕਿਸੇ ਐਮ ਐਲ ਏ ਨੂੰ ਜਾਣਦੇ ਹੀ ਨਹੀਂ ਸੀ, ਉਹ ਪਤਾ ਵੀ ਨਹੀਂ ਸੀ ਵੀ ਇਹ ਐਮ ਐਲ ਏ ਹੈ, ਅਤੇ ਉਦੋਂ ਵੋਟਾਂ ਪੈ ਗਈਆਂ। ਹੁਣ ਉਸ ਤੋਂ ਬਾਅਦ ਜਦੋਂ ਦੇਖਿਆ ਕਿ ਅਸੀਂ ਗਲਤੀ ਕਰ ਲਈ ਹੈ, ਤਾਂ ਹੁਣ ਅੰਦਰ ਵੜ ਵੜ ਚਪੇੜਾਂ ਮਾਰ ਰਹੇ ਲੋਕ ਆਪਣੇ 'ਤੇ, ਬਦਲ ਰਹੇ ਹੈ ਲੋਕ ਔਰ ਇਹਨਾਂ ਨੂੰ ਸਬਕ ਸਿਖਾ ਰਹੇ, ਜਿਸ ਤਰ੍ਹਾਂ ਪਿਛਲੀ ਪਾਰਲੀਮੈਂਟ 'ਚ ਸਿਖਾਇਆ। ਹੁਣ ਆਹ ਜਿਹੜਾ ਇਹ ਹੈ, ਇਹ ਤਾਂ ਇਹ ਇੱਕ ਲੁੱਟਣ ਲੱਗੇ ਵੇ ਇਲੈਕਸ਼ਨ, ਜਿੱਤ ਨਹੀਂ ਰਹੇ।
ਭਗਤ ਬਰਾਦਰੀ ਦਾ ਕੋਈ ਅਸਰ ਪੈ ਰਿਹਾ?
ਨਹੀਂ, ਇਹ ਬਰਾਦਰੀਆਂ ਦੀਆਂ ਗੱਲ ਨਹੀਂ ਹੈ। ਲੋਕ ਸਰਕਾਰ ਤੋਂ ਬਹੁਤ ਤੰਗ ਹੈ ਇੱਥੇ, ਲੋਕ ਦੁਖੀ ਹੋਏ ਵੇ ਹੈ। ਫਿਰ ਵੀ ਇਹ ਜਿਹੜਾ ਕੋਸ਼ਿਸ਼ ਕਰ ਰਹੇ ਕਿ ਅਸੀਂ ਲੁੱਟੇ ਲਈਏ ਇਲੈਕਸ਼ਨ।
ਗੱਲਬਾਤ ਕਰਨ ਲਈ ਧੰਨਵਾਦ।
ਮਿਹਰਬਾਨੀ।
ਤਾਂ ਇਹ ਸਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦੇ ਵੱਲੋਂ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਜਿੱਥੇ Aam Aadmi Party ਦੀ ਸਰਕਾਰ ਦੀ ਗੁੰਡਾਗਰਦੀ ਦੀ ਗੱਲ ਕੀਤੀ ਗਈ ਹੈ, ਉੱਥੇ ਹੀ ਆਪਣੇ ਵੱਲੋਂ ਉਹਨਾਂ ਨੇ ਜਿੱਤ ਦਾ ਦਾਅਵਾ ਵੀ ਕੀਤਾ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad Tv, ਜਲੰਧਰ।